ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੁਕਮ ਅਨੁਸਾਰ ਅਸੀਂ ਉਹਨਾਂ ਦੇ ਨੁਮਾਇੰਦੇ ਬਣ ਕੇ ਅੱਜ ਮੇਰੀ ਡਿਊਟੀ ਲੱਗੀ ਸੀ ਤਰਨਤਾਰਨ ਵਿਧਾਨ ਸਭਾ ਹਲਕੇ 'ਚ। ਤੇ ਸਾਡੇ ਹਰਮਨ ਪਿਆਰੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਹਰਜੀਤ ਸਿੰਘ ਸੰਧੂ ਸਾਹਿਬ, ਉਹਨਾਂ ਦੇ ਬੁਲਾਵੇ ਤੇ ਮੈਂ ਇੱਥੇ ਆਇਆ ਔਰ ਮੇਰਾ ਮਕਸਦ ਇੱਕੋ ਹੈ ਕਿ ਮੌਕੇ ਤੇ ਜਾ ਕੇ ਜੋ ਲੋਕਾਂ ਦੀ ਤਕਲੀਫਾਂ ਨੇ, ਇਹ ਜੋ ਹੜ੍ਹ ਆਏ ਨੇ, ਜਿਨ੍ਹਾਂ ਦੇ ਨਾਲ ਹਜ਼ਾਰਾਂ ਏਕੜ ਸਾਡੀ ਜਿਹੜਾ ਇੱਥੋਂ ਦੀ ਲੋਕ ਕਿਸਾਨ ਨੇ, ਉਹਨਾਂ ਦੀ ਜ਼ਮੀਨ ਜਿਹੜੀ ਹੈ ਉਹ ਖਰਾਬ ਹੋ ਗਈ, ਉਹਨਾਂ ਦੀ ਫਸਲ ਖਰਾਬ ਹੋ ਗਈ। ਔਰ ਜੋ ਮੈਨੂੰ ਪਤਾ ਲੱਗਿਆ, ਲਗਭਗ 30 ਪਿੰਡ ਜਿਹੜੇ ਕਿ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਨੇ, ਉਹ ਇਸ ਵੇਲੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ। ਉਹ ਸਾਰੀ ਜੋ ਜਾਣਕਾਰੀ ਹੈ ਜੀ, ਖਡੂਰ ਸਾਹਿਬ ਹਲਕੇ ਦੇ, ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਤੁਰੰਤ ਪ੍ਰਧਾਨ ਮੰਤਰੀ ਜੀ ਨੂੰ, ਸਾਡੇ ਪ੍ਰਧਾਨ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੂੰ ਪਹੁੰਚਾਈ ਜਾਏਗੀ।
ਖਡੂਰ ਸਾਹਿਬ ਹਲਕੇ।
ਔਰ ਇਹ ਮੈਂ ਵਾਅਦਾ ਕਰਨਾ ਕਿ ਜੋ ਮੈਨੂੰ ਮੈਮੋਰੈਂਡਮ ਦਿੱਤਾ ਹੈ ਕਿ ਇੱਥੇ ਇੱਕ ਬੰਨ੍ਹ ਬਣਾਇਆ ਜਾਏ ਕਿ ਇਹ ਜਿਹੜੀ ਪ੍ਰੋਬਲਮ ਹਰ ਵਾਰੀ ਆ ਜਾਂਦੀ ਹੈ, ਉਹਦਾ ਹੱਲ ਕੀਤਾ ਜਾਏ। ਪਰ ਮੈਨੂੰ ਥੋੜ੍ਹਾ ਦੁੱਖ ਹੈ ਜੀ, ਦੁੱਖ ਇਹ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਨੇ 292 ਕਰੋੜ ਰੁਪਇਆ 2 ਮਹੀਨੇ ਪਹਿਲੇ ਹੀ ਪੰਜਾਬ ਸਰਕਾਰ ਨੂੰ ਭੇਜਤਾ ਹੈ। ਡਿਜ਼ਾਸਟਰ ਮੈਨੇਜਮੈਂਟ ਉਹਨੂੰ ਕਹਿੰਦੇ ਨੇ ਅੰਗਰੇਜ਼ੀ 'ਚ, ਕਿ ਜੋ ਕੋਈ ਵਿਪਦਾ ਆਏ, ਕਰੋਪੀ ਆਏ, ਉਸ ਤੋਂ ਬਚਾਅ ਲਈ। ਪਰ ਮੈਨੂੰ ਅਫਸੋਸ ਹੈ ਕਿ ਪੰਜਾਬ ਸਰਕਾਰ ਨੇ ਉਹਦੀ ਵਰਤੋਂ ਨਹੀਂ ਕੀਤੀ। ਔਰ ਉਸ ਤੋਂ ਬਾਅਦ ਜਿਹੜਾ ਰੇਤ ਮਾਫੀਆ ਦਾ ਕੰਮ ਹੈ, ਐਡਾ ਵੱਡੇ ਪੱਧਰ ਤੇ ਰੇਤ ਮਾਫੀਆ ਨੇ ਕੰਮ ਕੀਤਾ ਔਰ ਸਰਕਾਰ ਸੁੱਤੀ ਰਹੀ ਭਗਵੰਤ ਮਾਨ ਜੀ ਦੀ, ਕਿ ਉਹਦਾ ਹੀ ਅੱਜ ਨਤੀਜਾ ਹੈ ਕਿ ਐਡਾ ਵੱਡੇ ਹੜ੍ਹ ਜਿਹੜੇ ਨੇ ਪੰਜਾਬ ਦੇ ਵਿੱਚ ਆਏ ਨੇ, ਜਿਹੜੀ ਖੁਦਾਈ ਹੋਈ ਹੈ। ਔਰ ਸਭ ਤੋਂ ਮੈਨੂੰ ਦੁੱਖ ਵੀ ਹੋਇਆ ਕਿ ਮਾਨ ਸਾਹਿਬ ਦਾ ਹੰਕਾਰ ਦੇਖ ਕੇ, ਮੋਦੀ ਸਾਹਿਬ ਤਾਂ ਉੱਤੋਂ ਆਵਾਜ਼ਾਂ ਮਾਰੀ ਜਾਂਦੇ ਨੇ ਕਿ ਜੋ ਮਦਦ ਹੋਰ ਚਾਹੀਦੀ ਹੈ ਹੋਰ ਦਿਆਂਗੇ। ਕੱਲ੍ਹ ਅਮਿਤ ਸ਼ਾਹ ਜੀ ਨੇ ਵੀ ਕਿਹਾ ਕਿ ਅਸੀਂ ਹੋਰ ਮਦਦ ਦਿਆਂਗੇ। ਸਾਡੇ ਗ੍ਰਹਿ ਮੰਤਰੀ ਸਾਹਿਬ ਸ਼ਿਵਰਾਜ ਸਿੰਘ ਚੌਹਾਨ ਜੀ, ਜਿਹੜੇ ਕਿ ਸਾਡੇ ਆਪਣੇ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਵੀ ਕਿਹਾ ਕਿ ਮੈਂ ਪੰਜਾਬ ਦੇ ਉੱਤੇ ਨਜ਼ਰ ਰੱਖ ਕੇ ਬੈਠਾ, ਮੈਂ ਟੀਮਾਂ ਭੇਜਤੀਆਂ ਕਿ ਜੋ ਪੰਜਾਬ ਨੂੰ ਲੋੜ ਹੈ, ਹੜ੍ਹਾਂ ਕਰਕੇ ਜੋ ਮਾਰ ਹੋਈ ਹੈ, ਪੂਰੀ ਕਰਾਂਗੇ। ਪਰ ਮਾਨ ਸਾਹਿਬ ਇੰਨਾ ਹੰਕਾਰ ਕਿ ਮੈਂ ਉਹਨਾਂ ਦੀ ਵੀਡੀਓ ਦੇਖੀ, ਮੈਂ ਵੀਡੀਓ ਦੇਖੀ ਜੀ, ਉਹਦੇ ਚ ਮਾਨ ਸਾਹਿਬ ਕਹਿ ਰਹੇ ਨੇ, ਮੈਂ ਕਿਸੇ ਤੋਂ ਕਿਉਂ ਮੰਗਣ ਜਾਵਾਂ? ਉਹ ਮੰਗਣ ਮਾਨ ਸਾਹਿਬ ਪ੍ਰਤਾਪ ਸਿੰਘ ਕੈਰੋਂ ਸਾਹਿਬ ਵੀ ਗਏ ਸੀ, ਮੰਗਣ ਅਮਰਿੰਦਰ ਸਿੰਘ ਜੀ ਵੀ ਜਾਂਦੇ ਸੀ, ਮੰਗਣ ਪ੍ਰਕਾਸ਼ ਸਿੰਘ ਬਾਦਲ ਜੀ ਵੀ ਜਾਂਦੇ ਸੀ। ਮੁੱਖ ਮੰਤਰੀ ਤੇ ਜਨਤਾ ਦਾ ਸੇਵਕ ਹੈ, ਤੁਸੀਂ ਤੇ ਬਣੇ ਹੋਏ ਹੋ ਇਸ ਵੇਲੇ ਤਾਨਾਸ਼ਾਹ, ਤੇ ਤੁਸੀਂ ਮੰਗਣਾ ਥੋੜ੍ਹਾ ਹੈ, ਇਹ ਤੇ ਪੰਜਾਬ ਦੇ ਲੋਕਾਂ ਦਾ ਹੱਕ ਹੈ। ਤੁਸੀਂ ਆਵਾਜ਼ ਉਠਾਣੀ, ਤੁਸੀਂ ਮੁੱਖ ਮੰਤਰੀ ਹੋ ਤੇ ਪ੍ਰਧਾਨ ਮੰਤਰੀ ਸਾਹਿਬ ਤੇ ਤੁਹਾਡੀ ਇੰਤਜ਼ਾਰ ਕਰਦੇ ਨੇ। ਉਹ ਤੇ ਲੋਕਾਂ ਦੇ ਲਈ, ਹਰ ਜਿਹੜਾ ਨਾਗਰਿਕ ਹੈ ਉਹਦੇ ਲਈ ਹਾਜ਼ਰ ਨੇ, ਪਰ ਤੁਸੀਂ ਕਮ ਸੇ ਕਮ ਇੰਨਾ ਹੰਕਾਰ ਨਾ ਕਰੋ। ਜੋ ਮੰਗ ਹੈ ਅਸੀਂ ਆਏ ਹਾਂ, ਇਸੇ ਕਰਕੇ ਸਾਰੇ ਅਸੀਂ ਭਾਜਪਾ ਦੇ ਲੋਕ ਅੱਜ ਸੜਕਾਂ ਤੇ ਉਤਰੇ ਹੋਏ ਨੇ। ਮੇਰੇ ਨਾਲ ਜਿੱਥੇ ਪ੍ਰਧਾਨ ਸਾਹਿਬ ਬੈਠੇ ਨੇ, ਖੜ੍ਹੇ ਨੇ, ਉੱਥੇ ਦਲਬੀਰ ਸਿੰਘ ਜੀ ਨੇ, ਸਰਪੰਚ ਸਾਹਿਬ ਨੇ, ਗੌਤਮ ਅਰੋੜਾ ਸਾਡਾ ਯੂਥ ਪੰਜਾਬ ਦਾ ਵਾਈਸ ਪ੍ਰਧਾਨ, ਉਹ ਵੀ ਆਇਆ ਹੋਇਆ। ਸਾਰੇ ਭਾਜਪਾ ਦੇ ਵਰਕਰ ਸਾਹਿਬਾਨ ਬਾਰਿਸ਼ ਵਿੱਚ ਖੜੇ ਨੇ ਤੇ ਇੱਕ ਪਾਸੇ ਮਾਨ ਸਾਹਿਬ ਨੇ ਜਿਹੜੇ ਕਹਿੰਦੇ ਨੇ ਹੈਲੀਕਾਪਟਰ ਦੇ ਦਿੱਤਾ। ਉਹ ਠੀਕ ਹੈ ਪ੍ਰਧਾਨ ਸਾਹਿਬ ਨੇ ਕਿ ਹੈਲੀਕਾਪਟਰ ਤੇ ਜਿਹੜਾ ਜਨਤਾ ਦਾ ਹੈ, ਜਿੰਨੀ ਸੁਵਿਧਾਵਾਂ ਤੁਹਾਨੂੰ ਮਿਲ ਜਨਤਾ ਦੀਆਂ ਨੇ ਤੇ ਅਹਿਸਾਨ ਕਾਹਦਾ ਹੈ? ਤੇ ਜਿਸ ਕਰਕੇ ਜੋ ਪੀਐਮ ਸਾਹਿਬ ਨੂੰ ਤੁਸੀਂ ਮੰਗੋਗੇ ਮਿਲੇਗਾ। ਮਾਨ ਸਾਹਿਬ, ਹੰਕਾਰ ਛੱਡੋ ਤੇ ਲੋਕਾਂ ਦੀ ਆਵਾਜ਼ ਬਣੋ। ਤੁਹਾਨੂੰ ਲੋਕਾਂ ਨੇ ਮੁੱਖ ਮੰਤਰੀ ਚੁਣਿਆ ਸੀ, ਪਰ ਤੁਸੀਂ ਅੱਜ ਤਾਨਾਸ਼ਾਹ ਬਣ ਗਏ ਹੋ। ਏਦਾਂ ਨਾ ਬਣੋ, ਲੋਕਾਂ ਦੀ ਆਵਾਜ਼ ਸੁਣੋ, ਲੋਕਾਂ ਦੀ ਆਵਾਜ਼ ਬਣੋ। ਪ੍ਰਧਾਨ ਮੰਤਰੀ ਜੀ ਤੁਹਾਡੀ ਉਡੀਕ ਕਰਦੇ ਪਏ ਨੇ ਉੱਥੇ।
ਕਿਹਾ ਜਾਂਦਾ ਕਿ ਕੇਂਦਰ ਸਾਡੇ ਨਾਲ ਕਹਿੰਦੇ ਕਿ ਇਹ ਮਤਰੇਈ ਮਾਂ ਵਾਲਾ ਸਲੂਕ ਕਰਦੇ।
ਇਹ ਰਾਜਨੀਤੀ ਨਾ ਕਰੋ ਮਾਨ ਸਾਹਿਬ, ਭਗਵੰਤ ਮਾਨ ਜੀ, ਇਹ ਸਮਾਂ ਰਾਜਨੀਤੀ ਦਾ ਨਹੀਂ ਹੈ। ਇਹ ਸਮਾਂ ਲੋਕਾਂ ਦਾ ਹੱਥ ਫੜਨ ਦਾ ਹੈ, ਇਹ ਸਮਾਂ ਲੋਕਾਂ ਦੀ ਸੇਵਾ ਕਰਨ ਦਾ ਹੈ। ਇੱਥੇ ਰਾਜਨੀਤੀ ਨਾ ਕਰੋ, ਉਹ ਇਲੈਕਸ਼ਨ ਵਿੱਚ ਕਰ ਲਾਂਗੇ ਜਦੋਂ ਆਣਗੇ। ਇੱਥੇ ਰਾਜਨੀਤੀ ਨਾ ਕਰੋ, ਆਓ ਰਲ ਮਿਲ ਕੇ ਸੇਵਾ ਕਰੀਏ। ਭਾਰਤੀ ਜਨਤਾ ਪਾਰਟੀ ਹਰ ਤਰ੍ਹਾਂ ਤੁਹਾਡਾ ਸਹਿਯੋਗ ਕਰਨ ਲਈ ਮਾਨ ਸਾਹਿਬ ਤਿਆਰ ਹੈ। ਅਸੀਂ ਆਪਣੇ ਸੀਐਮ ਸਮਝਦੇ ਹਾਂ ਤੁਹਾਨੂੰ, ਔਰ ਸੀਐਮ ਕਿਸੇ ਪਾਰਟੀ ਦਾ ਨਹੀਂ ਹੋਇਆ ਕਰਦਾ, ਸੀਐਮ ਸਾਂਝਾ ਹੁੰਦਾ ਹੈ, ਹਰ ਜਿਹੜਾ ਨਾਗਰਿਕ ਹੈ ਉਹਦਾ ਸੀਐਮ ਹੁੰਦਾ ਹੈ। ਇਹ ਤੁਹਾਨੂੰ ਮਾਨ ਜੀ ਸੋਚਣਾ ਚਾਹੀਦਾ।
ਭਾਜਪਾ ਵੱਲੋਂ ਲੋਕਾਂ ਨੂੰ ਕੀ ਭਰੋਸਾ ਦਿਵਾਉਣਾ ਚਾਹੁੰਦੇ ਸਰ?
ਭਾਜਪਾ ਵੱਲੋਂ ਇਹ ਭਰੋਸਾ ਹੈ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ 292 ਕਰੋੜ ਤੇ ਆ ਗਿਆ। ਫਿਰ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਦੀ ਸਟੇਟਮੈਂਟ ਆ ਗਈ ਕਿ ਪੰਜਾਬ ਦੇ ਲਈ ਅਸੀਂ ਹਰ ਤਰ੍ਹਾਂ ਤਿਆਰ ਆ ਮਦਦ ਕਰਨ ਲਈ। ਫਿਰ ਅਮਿਤ ਸ਼ਾਹ ਜੀ ਜਿਹੜੇ ਗ੍ਰਹਿ ਮੰਤਰੀ ਨੇ, ਉਹਨਾਂ ਦੀ ਸਟੇਟਮੈਂਟ ਆ ਗਈ। ਫਿਰ ਸ਼ਿਵਰਾਜ ਸਿੰਘ ਚੌਹਾਨ ਜੀ ਜਿਹੜੇ ਖੇਤੀਬਾੜੀ ਮੰਤਰੀ ਨੇ, ਉਹਨਾਂ ਦੀ ਸਟੇਟਮੈਂਟ ਆ ਗਈ। ਫਿਰ ਜਾਖੜ ਸਾਹਿਬ ਅਜਨਾਲੇ ਹੋ ਕੇ ਆਏ ਨੇ। ਜਿੱਦਾਂ ਮੈਂ ਅੱਜ ਤਰਨਤਾਰਨ ਇੱਥੇ ਆਇਆ ਖਡੂਰ ਸਾਹਿਬ ਹਲਕੇ 'ਚ, ਉੱਦਾਂ ਹੀ ਜਾਖੜ ਸਾਹਿਬ ਅਜਨਾਲੇ ਹਲਕੇ 'ਚ ਗਏ ਸੀ ਬੋਨੀ ਜੀ ਦੇ ਨਾਲ। ਤੇ ਸਾਡੇ ਸਾਰੇ ਹੀ ਲੀਡਰ ਸਾਹਿਬਾਨ ਜਿਹੜੇ ਨੇ, ਉਹ ਅਲੱਗ-ਅਲੱਗ ਜਗ੍ਹਾ ਡਿਊਟੀਆਂ ਦੇ ਰਹੇ ਨੇ। ਆਪਣੇ ਜਿਹੜੇ ਕਾਰਜਕਰਤਾ ਨੇ, ਵਰਕਰ ਨੇ, ਸਾਡੀ ਜਾਨ ਨੇ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਆਏ ਆ ਕਿ ਤੁਹਾਨੂੰ ਕੋਈ ਮੁਸ਼ਕਲ ਹੈ ਪ੍ਰਸ਼ਾਸਨ ਤੋਂ ਜਾਂ ਕੋਈ ਮੁਸ਼ਕਲ ਤੁਹਾਨੂੰ ਹੋਰ ਆ ਰਹੀ ਹੈ, ਅਸੀਂ ਪ੍ਰਧਾਨ ਮੰਤਰੀ ਜੀ ਦੀ ਮਦਦ ਲਾਂਗੇ, ਅਸੀਂ ਭਾਜਪਾ ਦੀ, ਕੇਂਦਰ ਦੀ ਐਨਡੀਏ ਸਰਕਾਰ ਦੀ ਮਦਦ ਲਾਂਗੇ। ਜਿਸ ਤਰ੍ਹਾਂ ਪਹਿਲੇ 292 ਕਰੋੜ ਆਇਆ, ਉਸ ਤਰ੍ਹਾਂ ਹੀ ਅੱਗੇ ਜੋ ਵੀ ਚਾਹੀਦਾ ਹੋਏਗਾ ਰੀਹੈਬਿਲਿਟੇਸ਼ਨ ਲਈ, ਮੁੜ ਵਸਾਵੇ ਲਈ, ਉਹ ਭਾਜਪਾ ਵਚਨਬੱਧ ਹੈ। ਵਚਨਬੱਧ ਹੋਣਾ ਚਾਹੀਦਾ ਮਾਨ ਸਾਹਿਬ ਨੂੰ, ਜਿਹੜੇ ਕਿ ਮੁੱਖ ਮੰਤਰੀ ਨੇ, ਪਰ ਉਹ ਕਹਿੰਦੇ ਨੇ ਮੈਂ ਮੰਗਣਾ ਹੀ ਕੁਝ ਨਹੀਂ। ਤੇ ਉਸ ਕਰਕੇ ਅਸੀਂ ਤੇ ਮੰਗਾਂਗੇ, ਹੱਥ ਅੱਡ ਕੇ ਵੀ ਮੰਗਾਂਗੇ।
ਮਲਿਕ ਸਾਹਿਬ, ਇੱਕ ਜਿਹੜਾ ਪਠਾਨ ਮਾਜਰਾ ਸਾਹਿਬ ਐਮਐਲਏ ਨੇ ਹੁਣ ਮੁੱਦਾ ਪਾਇਆ ਜਿਹੜਾ, ਉਹਨਾਂ ਨੇ ਵੀ ਜਿਹੜਾ ਮਲਿਕ ਸਾਹਿਬ, ਸਰਕਾਰ ਚੱਲ ਰਹੀ ਹੈ ਤੇ ਦਿੱਲੀ ਉਹ ਰਾਜਨੀਤੀ ਚੱਲ ਰਹੀ ਹੈ।
ਹਾਂ, ਨਹੀਂ, ਮੈਂ ਅੱਜ ਹੜ੍ਹਾਂ ਤੇ ਹੀ ਗੱਲ ਕਰਾਂਗਾ ਜੀ। ਮੇਰੇ ਵੀਰ, ਛੋਟੇ ਵੀਰ, ਮੈਂ ਅੱਜ ਮੈਂ ਆਇਆ ਲੋਕਾਂ ਦੀ ਸੇਵਾ ਕਰਨ, ਅੱਜ ਮੈਂ ਰਾਜਨੀਤੀ ਨਹੀਂ ਕਰਾਂਗਾ।
ਮਲਿਕ ਸਾਹਿਬ, ਸੈਂਟਰ ਤੇ ਸਾਰੀ ਗੱਲ ਕਿਉਂ ਸੁੱਟਦੇ ਆ ਭਗਵੰਤ ਮਾਨ ਜੀ? ਸਾਰੀ ਗੱਲ ਸੈਂਟਰ ਤੇ ਸੁੱਟੀ ਜਾਂਦੀ।
ਨਹੀਂ, ਗੱਲ ਪਤਾ ਕੀ ਹੈ ਕਿ ਛੱਜ ਤੇ ਬੋਲੇ ਛਾਨਣੀ ਬੋਲਦੀ ਹੈ ਜਿਹਦੀ 1000 ਛੇਦ ਹੈ। ਸੈਂਟਰ ਤੇ ਸਟੇਟਮੈਂਟਾਂ ਦੇਖ ਲਓ, ਉਹ ਤਿਆਰ ਨੇ, ਤਿਆਰ ਨਹੀਂ, ਉਹ ਦੇ ਚੁੱਕੇ ਨੇ, ਕਿਸ਼ਤਾਂ ਆ ਚੁੱਕੀਆਂ ਨੇ, ਹੁਣ ਵੀ ਕਰ ਰਹੇ ਨੇ, ਟੀਮਾਂ ਆ ਚੁੱਕੀਆਂ ਨੇ ਜਿਹੜੀਆਂ ਆ ਕੇ ਮਦਦ ਕਰ ਰਹੀਆਂ ਨੇ। ਤੇ ਭਗਵੰਤ ਮਾਨ ਜੀ ਨੂੰ ਡਿਊਟੀ ਕਰਨੀ ਚਾਹੀਦੀ ਹੈ। ਇਹ ਕੋਈ ਕ੍ਰੈਡਿਟ ਵਾਰ ਥੋੜਾ ਹੈ, ਇਹ ਕੋਈ ਕ੍ਰੈਡਿਟ ਵਾਰ ਥੋੜਾ ਜੀ ਆਪਸ ਵਿੱਚ। ਇਹ ਤੇ ਲੋਕਾਂ ਦੀ ਸੇਵਾ ਹੈ ਕਿ ਲੋਕਾਂ ਦਾ ਜੋ ਨੁਕਸਾਨ ਹੋਇਆ, ਮੈਂ ਦੇਖਿਆ ਹੁਣ ਖੜ ਕੇ ਕਿ ਹਜ਼ਾਰਾਂ ਏਕੜ ਜਗ੍ਹਾ ਜਿਹੜੀ ਹੈ ਪਾਣੀ ਡੁੱਬੀ ਪਈ ਹੈ, 6 ਫਸਲਾਂ ਖਰਾਬ ਹੋ ਗਈਆਂ ਕਿਸਾਨ ਦੀਆਂ, ਕਿਉਂਕਿ ਆਉਣ ਵਾਲੇ ਟਾਈਮ ਹੀ ਰੇਤਾ ਆ ਗਈ ਹੈ ਤੇ ਕਣਕ ਦੇ ਲਈ ਵੀ ਮੁਸ਼ਕਲ ਆਏਗੀ, 2-3 ਸਾਲ ਦੀ ਮੁਸ਼ਕਲ ਆਏਗੀ। ਸੋ ਅਸੀਂ ਲੋਕ ਤੇ ਹਮੇਸ਼ਾ ਹੀ ਪ੍ਰਧਾਨ ਸਾਹਿਬ ਜਿਹੜੇ ਸਾਡੇ ਨੇਤਰਤਵ ਕਰ ਰਹੇ ਨੇ, ਲੀਡਰ ਨੇ ਇੱਥੋਂ ਦੇ, ਜੋ ਪ੍ਰਧਾਨ ਸਾਹਿਬ ਮੰਗ ਕਰਨਗੇ, ਅਸੀਂ ਪਹਿਰੇਦਾਰ ਹਾਂ ਪ੍ਰਧਾਨ ਸਾਹਿਬ ਦੀ ਮੰਗ ਦੇ ਉੱਤੇ। ਹਰ ਤਰ੍ਹਾਂ ਦੇ ਨਾਲ ਅਸੀਂ ਲੋਹੇ ਦੀ ਲੱਠ ਵਾਂਗੂ ਆਪਣੇ ਪ੍ਰਧਾਨ ਹਰਜੀਤ ਸਿੰਘ ਜੀ ਦੇ ਨਾਲ ਖੜ੍ਹੇ ਹਾਂ।
ਪ੍ਰਧਾਨ ਜੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੇ ਉਸ ਬੈਠਕ ਦਾ ਬੜੇ ਲਾਜ਼ਮੀ ਤੌਰ ਤੇ ਸੀਐਮ ਜਿਹੜਾ ਸੂਬੇ ਦਾ ਉਹ ਹਿੱਸੇਦਾਰ ਹੁੰਦਾ ਹੈ। ਤੇ ਮੇਰੇ ਖਿਆਲ ਦੇ ਨਾਲ ਪਿਛਲੇ ਅਸੀਂ 2-3 ਮਹੀਨੇ, 4 ਮਹੀਨਿਆਂ ਤੋਂ ਪਾਰਟੀ ਨੇ ਨਿਰੀਖਣ ਕੀਤਾ ਕਿ ਇਹਦੇ ਤਹਿਤ ਕੋਈ ਬੈਠਕ ਨਹੀਂ ਕੀਤੀ ਗਈ। ਤੇ ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਪ ਇਹ ਮਹਿਸੂਸ ਕਰ ਲਓ ਕਿ ਇਹ ਲੋਕ ਪੰਜਾਬ ਦੇ ਪ੍ਰਤੀ ਕਿੰਨਾ ਕੁ ਸੁਹਿਰਦ ਹੋਣਗੇ। ਤੇ ਰਹੀ ਗੱਲ ਇਹਨਾਂ ਲੋਕਾਂ ਦੀ ਕਿ ਕੇਂਦਰ ਮਤਰੇਈ ਮਾਂ ਵਾਲਾ ਸਲੂਕ ਕਰਦਾ, ਸਿਰਫ ਇਹਨਾਂ ਲੋਕਾਂ ਕੋਲ ਪੰਜਾਬ ਵਾਸੀਆਂ ਨੂੰ ਗੁੰਮਰਾਹ ਕਰਨ ਤੋਂ ਬਿਨਾਂ, ਝੂਠ ਮਾਰਨ ਤੋਂ ਬਿਨਾਂ ਇਹਨਾਂ ਲੋਕਾਂ ਕੋਲ ਕੁਝ ਨਹੀਂ ਆ। ਪਰ ਮੈਂ ਮਹਿਸੂਸ ਕਰਦਾ ਕਿ ਜੇ ਅੱਜ ਸ੍ਰੀ ਸ਼ਵੇਤ ਮਲਿਕ ਜੀ ਸਾਬਕਾ ਪੰਜਾਬ ਪ੍ਰਧਾਨ ਸਾਡੇ ਕੋਲ ਪਹੁੰਚੇ ਨੇ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹਮੇਸ਼ਾ ਵੇਖਿਓ ਕਿ ਤੁਹਾਨੂੰ ਕੋਈ ਇਸ ਗੱਲ ਦਾ ਵੀ ਚੰਗਾ ਰਿਜ਼ਲਟ ਮਿਲੂਗਾ, ਕਿਉਂਕਿ ਕੱਲ੍ਹ ਦੀਆਂ ਹੀ ਕੇਂਦਰ ਵੱਲੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ, ਬਹੁਤ ਹੀ ਸਤਿਕਾਰਯੋਗ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਦੌਰਾ ਕਰਨ ਡੀਆਂ ਨੇ, ਕਿਉਂਕਿ ਉਹ ਚਿੰਤਤ ਨੇ ਪੰਜਾਬ ਦੇ ਲਈ। ਜਿੱਥੇ ਉਹ ਕਿਸਾਨਾਂ ਦਾ ਵਿਸ਼ੇਸ਼ ਤੌਰ ਤੇ ਖਿਆਲ ਰੱਖ ਰਹੇ ਨੇ, ਉੱਥੇ ਮਜ਼ਦੂਰ ਵਰਗ ਦਾ ਵੀ ਬਹੁਤ ਤਕੜਾ ਨੁਕਸਾਨ ਹੋਇਆ। ਅੱਜ ਜਿਹੜੀ ਸਾਰੀ ਗਰਾਊਂਡ ਦੀ ਰਿਪੋਰਟ ਆ, ਤੁਹਾਡੇ ਸਾਹਮਣੇ ਜਾਂਦਿਆਂ ਜਿਹੜੀ ਮੇਲ ਹੋ ਜਾਣੀ, ਤੇ ਬਹੁਤ ਜਲਦੀ ਇਸ ਚੀਜ਼ ਦਾ ਰਿਜ਼ਲਟ ਆ ਕੇ।
ਪ੍ਰਧਾਨ ਜੀ, ਜਿਹੜੇ ਦਰਿਆ ਦੇ ਨਾਲ ਰਹਿੰਦੇ ਲੋਕ ਆ, ਜੇ ਉਹਨਾਂ ਦੀ ਗੱਲ ਕੀਤੀ ਜਾਵੇ, ਉਹ ਕਹਿੰਦੇ ਕਿ ਸਰਕਾਰ ਜਿਹੜੀ ਸੈਂਟਰ ਦੀ ਆ, ਸਾਡੇ ਵੱਡੇ ਵੀ ਕਹਿੰਦੇ ਨੇ ਕਿ ਉਹ ਕਰਨ ਲਈ ਤਿਆਰ ਹੈ, ਲੇਕਿਨ ਪੰਜਾਬ ਦੀ ਸਰਕਾਰ ਕਹਿੰਦੀ ਇਹਨਾਂ ਦੇ ਨੰਬਰ ਬਣ ਜਾਣੇ, ਇਹਨਾਂ ਦੀ ਸਰਕਾਰ ਬਣ ਸਕਦੀ।
ਕਿਉਂਕਿ ਤੁਹਾਡੇ ਸਾਹਮਣੇ ਆ ਜੀ, ਕੇਂਦਰ ਵੱਲੋਂ ਇਹੋ ਜਿਹੇ ਹਾਲਾਤਾਂ ਦੇ ਉੱਤੇ ਕਦੀ ਰਾਜਨੀਤੀ ਨਹੀਂ ਕੀਤੀ ਗਈ, ਜਿੱਥੇ ਕੁਦਰਤੀ ਤੌਰ ਤੇ ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰਾਂ ਦਾ ਨੁਕਸਾਨ ਹੋ ਰਿਹਾ ਕਿ ਸਿਰਫ ਤੇ ਸਿਰਫ ਇਹਨਾਂ ਲੋਕਾਂ ਨੂੰ ਆਪਣੀ ਰਾਜਨੀਤੀ ਦਾ, ਇਹਨਾਂ ਲੋਕਾਂ ਨੂੰ ਕਿਸੇ ਨੂੰ, ਆਮ ਆਦਮੀ ਪਾਰਟੀ ਨੂੰ ਕਿਸੇ ਦੁੱਖ ਸੁੱਖ ਦਾ ਨਹੀਂ ਆ, ਕਿਉਂਕਿ ਕੇਂਦਰ ਨਿਰਵਿਘਨ ਕਿਸੇ ਵੀ ਡਿਵੈਲਪਮੈਂਟ ਦੀ ਗੱਲ ਹੋਵੇ, ਮੈਂ ਪਹਿਲਾਂ ਵੀ ਤੁਹਾਡੇ ਮਾਧਿਅਮ ਰਾਹੀਂ ਦੱਸ ਚੁੱਕਾ ਕਿ ਪਿੱਛੇ ਜਿਹੇ ਕਰੋੜਾਂ ਰੁਪਈਆ ਜਿਹੜਾ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਸੜਕਾਂ ਦੇ ਨਿਰਮਾਣ ਦੇ ਲਈ ਆਇਆ, ਇਹਨਾਂ ਲੋਕਾਂ ਦੇ ਕੋਈ ਟੈਂਡਰ ਤੱਕ ਨਹੀਂ ਲੱਗੇ ਗਏ ਤੇ ਉਹ ਸਾਰਾ ਪੈਸਾ ਕੇਂਦਰ ਨੂੰ ਵਾਪਸ ਚਲਾ ਗਿਆ। ਇਹ ਤੋਂ ਸਿੱਧ ਹੁੰਦਾ ਕਿ ਇਹ ਆਮ ਆਦਮੀ ਪਾਰਟੀ ਦਾ ਕਹਿਣੀ ਤੇ ਕਰਨੀ 'ਚ ਕਿੰਨਾ ਕੁ ਫਰਕ ਹੈ। ਸਿਰਫ ਇਹ ਲੋਕ ਬਲੇਮ ਕਰ ਸਕਦੇ ਆ। ਇਹ ਲੋਕ ਇਹਨਾਂ ਹਾਲਾਤਾਂ ਦੇ ਬਾਵਜੂਦ ਵੀ ਜੇ ਇਹ ਗੱਲ ਇਹ ਸਮਝਦੇ ਆ ਕਿ ਜੇ ਕੇਂਦਰ ਨੇ ਆ ਕੇ ਕਰ ਦਿੱਤਾ ਤੇ ਇਹਨਾਂ ਦੇ ਲੋਕਾਂ ਦੇ ਦਿਲਾਂ 'ਚ ਇਹਨਾਂ ਦਾ ਵਾਸਾ ਹੋ ਜਾਊਗਾ, ਕਿਉਂਕਿ ਲੋਕ ਆਲਰੇਡੀ ਸਮਝ ਚੁੱਕੇ ਆ। ਇਹ ਕੁਝ ਕਰਨ ਨਾ ਕਰਨ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਕੁਦਰਤੀ ਆਫਤਾਂ ਦੇ ਵਿੱਚ ਕਦੇ ਵੀ ਰਾਜਨੀਤਿਕ ਲਾਹਾ ਨਹੀਂ ਲੈਂਦੇ। ਉਹ ਹਮੇਸ਼ਾ ਹੀ ਇਹਨਾਂ ਆਫਤਾਂ ਦੇ ਦਰਮਿਆਨ ਰਾਜਨੀਤਿਕ ਪੱਧਰ ਤੋਂ ਉੱਪਰ ਉੱਠ ਕੇ ਸਾਡੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰਾਂ ਦੇ ਨਾਲ ਪੂਰਾ ਚਟਾਨ ਵਾਂਗ ਖੜ੍ਹੇ।